ਹਾਂਜੀ, ਕੀ ਨਾਮ ਹੈ ਤੁਹਾਡਾ?
ਸੇਵਕ ਸਿੰਘ ਜੀ।
ਸੇਵਕ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ?
ਰਾਮੋ ਵਾਲਾ ਨਾਮ ਆ ਜੀ।
ਰਾਮੋਣਾ। ਅੱਛਾ, ਕੀ ਗੱਲ ਹੋਈ ਹੈ ਤੁਹਾਡੇ ਨਾਲ?
ਇਹ ਜੀ ਮੇਰੇ ਡੈਡੀ ਜੀ ਖੇਤੋਂ ਆਉਂਦੇ ਸੀਗੇ।
ਹੂੰ।
ਇਹਨਾਂ ਨੇ ਸਾਡੇ ਗੁਆਂਢੀ ਬਲਵੰਤ ਸਿੰਘ ਜੀ ਨੂੰ ਕਿਹਾ। ਉਹ ਕਹਿੰਦੇ ਵੀ ਬਲਵੰਤ ਸਿੰਘ, ਜਿਹੜਾ ਆਪਣੀ ਸਾਂਝੀ ਵੱਟ ਤੇ ਪਿੱਪਲ ਆ, ਵੀ ਉਹਦੇ ਨਾਲ ਸਾਡੀ ਫਸਲ ਖਰਾਬ ਹੁੰਦੀ ਆ ਤੇ ਉਹ ਛਾਂਗਿਆ ਜਾਵੇ, ਜੇ ਤੁਹਾਨੂੰ ਬਾਲਣ ਚਾਹੀਦਾ ਵੀ ਅਸੀਂ ਛਾਂਗ ਕੇ ਤੁਹਾਡੇ ਵੱਲ ਰੱਖ ਦਿੰਦੇ। ਉਹਨੇ ਇਹ ਗੱਲ ਛੱਡ ਕੇ ਜੀ ਕਹਿੰਦਾ ਵੀ ਤੁਸੀਂ ਗੜਿਆਂ ਦਾ ਥਾਂ ਕਾਹਤੋਂ ਰੋਕਿਆ, ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੇਰੇ ਡੈਡੀ ਨੂੰ ਢਾਲਿਆ ਜੀ ਉੱਥੇ ਵਰਕਸ਼ਾਪ ਦੇ ਮੂਹਰੇ। ਜਦੋਂ ਜੀ ਉਹਨਾਂ ਨੇ ਗਾਲਾਂ ਕੱਢੀਆਂ ਵੀ ਚੂੜਿਓ ਤੁਸੀਂ ਥਾਂ ਰੋਕੀ ਬੈਠੇ ਆ, ਗਲਤ ਸ਼ਬਦ ਬੋਲੇ ਉਹਨਾਂ ਨੇ ਜਾਤੀ ਪ੍ਰਤੀ। ਤੇ ਮੇਰਾ ਡੈਡੀ ਕਹਿੰਦਾ ਵੀ ਤੁਸੀਂ ਗਾਲ ਕਾਹਤੋਂ ਕੱਢਦੇ ਆ? ਉਹਨਾਂ ਨੇ ਢਾਲਿਆ ਜੀ। ਬਾਅਦ 'ਚ ਜੋ ਢਾਹ ਕੇ ਕੁੱਟਮਾਰ ਸ਼ੁਰੂ ਕੀਤੀ ਤੇ ਸਾਨੂੰ ਪਤਾ ਲੱਗਾ, ਮੈਂ ਵੀ ਭੱਜ ਕੇ ਗਿਆ ਜੀ ਤੇ ਉਹਨਾਂ ਨੇ ਵੀ ਮੇਰੇ ਬਾਪੂ ਜੀ ਨੂੰ ਢਾਲਿਆ ਜੀ ਉੱਥੇ।
ਹੂੰ। ਹੂੰ।
ਜਦੋਂ ਸਾਨੂੰ ਪਤਾ ਲੱਗਾ ਵੀ ਮੇਰੇ ਬਾਪੂ ਜੀ ਨੂੰ ਕੁੱਟੀ ਜਾਂਦੇ ਆ, ਅਸੀਂ ਭੱਜ ਕੇ ਗਏ ਜੀ ਛਡਾਉਣ।
ਹੂੰ।
ਮੈਨੂੰ ਵੀ ਉਹਨਾਂ ਨੇ ਮਗਰੋਂ ਫੜ ਲਿਆ। ਜਿੰਦਰ ਸਿੰਘ ਨੇ ਮੇਰਾ ਗਲ ਘੁੱਟਤਾ ਜੀ ਮਗਰੋਂ, ਮਾਰੀਆਂ ਜੀ।
ਹੂੰ।
ਫਿਰ ਛੱਡ ਕੇ ਜੀ ਦੂਜੇ ਬੰਦਿਆਂ ਨੇ ਮੈਨੂੰ ਫੜ ਲਿਆ ਜੀ।
ਹੂੰ।
ਤੇ ਜਦੋਂ ਮੇਰੀ ਵਾਈਫ ਗਈ ਛਡਾਉਣ ਜੀ, ਉਹਨਾਂ ਨੇ ਮੇਰੀ ਵਾਈਫ ਦੇ ਵੀ ਮਾਰੀਆਂ ਜੀ, ਨਾਲੇ ਕੱਪੜੇ ਪਾੜਤੇ ਜੀ ਮੇਰੇ ਬਾਪੂ ਜੀ ਨੂੰ, ਨਾਲੇ ਮੈਨੂੰ ਜੀ।
ਹੂੰ। ਹੂੰ। ਹੂੰ।
ਉਹਨਾਂ ਨੇ ਮੇਰੀ ਵਾਈਫ ਨੂੰ ਵੀ ਫੜ ਲਿਆ ਜੀ, ਨਾਲੇ ਕੁੱਟਿਆ ਜੀ ਉਹਨਾਂ ਨੇ, ਨਾਲੇ ਕੱਪੜੇ ਪਾੜੇ ਜੀ, ਨਾਲੇ ਜੀ ਮੇਰੀ ਵਾਈਫ ਦੇ ਮਾਰੀਆਂ ਜੀ।
ਹੂੰ। ਹੂੰ।
ਕਹਿੰਦੇ ਵੀ ਚੂੜੇ ਐਂ ਨਹੀਂ ਲੋਟ ਆਉਂਦੇ, ਇਹਨਾਂ ਨੂੰ ਅੱਜ ਚੰਗੀ ਤਰ੍ਹਾਂ ਹੀ ਬੰਦੇ ਉਹਨਾਂ ਨੇ ਫੜ ਕੇ ਵਰਕਸ਼ਾਪ 'ਚ ਲੈ ਗਏ ਜੀ।
ਹੂੰ।
ਫਿਰ ਹੀ ਹੋਰ ਘਰਾਂ ਨੇ ਦੇ ਬੰਦਿਆਂ ਨੇ ਛਡਾਇਆ ਜੀ ਉੱਥੇ ਆ ਕੇ।
ਹੂੰ।
ਜਦੋਂ ਛਡਾਇਆ ਜੀ ਤੇ ਫਿਰ ਕਹਿੰਦੇ ਵੀ ਜਿਹੜਾ ਕੁਛ ਹੁੰਦਾ ਸੋਥੋਂ ਕਰ ਲਓ, ਵੀ ਸਾਡੀ ਆਪਦੀ ਸਰਕਾਰ ਹੈ, ਵੀ ਅਸੀਂ ਤੁਹਾਡਾ ਕੁਛ ਨਹੀਂ ਵੱਟਣ ਦਿੰਦੇ ਜੀ।
ਹੂੰ। ਹੂੰ।
ਅਸੀਂ ਐਸ ਐਸ ਪੀ ਦਫ਼ਤਰ ਵੀ ਗਏ ਜੀ, ਉੱਥੇ ਵੀ ਦਰਖਾਸਤ ਦਿੱਤੀ ਹੈ ਜੀ।
ਹੂੰ। ਹੂੰ।
ਉਹਨਾਂ ਨੇ ਥਾਣੇ ਮਾਰਕ ਕਰਕੇ ਭੇਜਤੀ ਜੀ।
ਹੂੰ।
ਸਾਨੂੰ ਪੁਲਿਸ ਵਾਲੇ ਕੋਈ ਇਨਸਾਫ ਨਹੀਂ ਦਿੰਦੇ ਜੀ। ਇੱਥੇ ਜੀ ਮੈਂ ਨੇ ਕੀਤਾ ਜੀ ਮਾਰਕ।
ਕਿੰਨਾ ਕੋਲ ਤੁਹਾਡਾ ਮਸਲਾ ਸੀਗਾ?
ਇਹ ਵਰਿੰਦਰ ਸ਼ਰਮਾ ਜੀ।
ਠੀਕ ਹੈ। ਇਸ ਤੋਂ ਪਹਿਲਾਂ ਵੀ ਤੁਹਾਡਾ ਮਤਲਬ ਅੱਜ ਇਹ ਗੱਲ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਦੋ ਮਹੀਨੇ ਸੱਤ ਅੱਠ ਦਿਨ ਹੋ ਗਈ ਗੱਲ।
ਠੀਕ ਹੈ। ਇਸ ਤੋਂ ਪਹਿਲਾਂ ਤੁਹਾਡਾ ਮਾਮਲਾ ਕਿੰਨਾ ਕੋਲ ਸੀ?
ਸਾਡਾ ਹੀ ਮਾਮਲਾ ਸੀਗਾ ਇਕਬਾਲ ਹੁਸੈਨ ਜੀ, ਘੋਲਗੇ ਤੋਂ ਸੀਗੀ ਜੀ ਇਸ ਵਿੱਚ।
ਹੂੰ। ਤੁਹਾਡੇ ਕੋਲ ਜਿਹੜੇ ਨ- ਤੁਸੀਂ ਹਸਪੀਟਲ 'ਚ ਦਾਖਲ ਹੋਏ ਹੋ ਤੇ ਉਹਦਾ ਮਤਲਬ ਰੁਕਾ ਵੀ ਗਿਆ ਸੀ ਉਹਨਾਂ ਕੋਲ ਜੀ?
ਹਾਂਜੀ, ਉਹਨਾਂ ਕੋਲੇ ਹੀ ਅਸੀਂ ਦਿੱਤੀ ਸੀ ਜੀ ਉਹਨਾਂ ਨੂੰ ਨਕਲ ਉਹ ਜਿਹੜੀ ਸਰਕਾਰੀ ਹਸਪਤਾਲ ਦੀ ਰਿਪੋਰਟ ਸੀਗੀ, ਤੇ ਉਹ ਦਰਸ਼ਨ ਸਿੰਘ ਕੋਕਰੀ ਤੋਂ ਸੀਗੇ ਜੀ।
ਹੂੰ। ਹੂੰ।
ਉਹਨਾਂ ਨੇ ਜੀ ਉੱਥੇ ਹੀ ਸਾਡੀ ਦਰਖਾਸਤ ਵੀ ਲਿਖੀ ਹੈ ਜੀ।
ਹੂੰ।
ਉਹਨਾਂ ਕੋਲ ਹੀ ਰਿਪੋਰਟ ਸੀਗੀ ਜੀ। ਜਦੋਂ ਅਸੀਂ ਦੁਬਾਰਾ ਪੁੱਛਿਆ ਜੀ, ਸਾਥੋਂ ਹੀ ਉਹ ਰਿਪੋਰਟ ਮੰਗਣ ਲੱਗ ਗਏ ਜੀ।
ਹੂੰ।
ਅਸੀਂ ਉਹਨਾਂ ਨੂੰ ਕਹੇ, ਸਰ ਜੀ ਤੁਹਾਡੇ ਕੋਲ ਹੀ ਹੈ ਜੀ ਰਿਪੋਰਟ ਉਹ।
ਹੂੰ।
ਤੇ ਉਹਨਾਂ ਦੀ ਰਿਪੋਰਟ ਉਹ ਦਿੱਤੀ ਨਹੀਂ ਜੀ, ਕਹਿੰਦੇ ਸਾਨੂੰ ਤਾਂ ਤੁਸੀਂ ਦੇ ਕੇ ਨਹੀਂ। ਅਸੀਂ ਗਰੀਬ ਪਰਿਵਾਰ ਤੋਂ ਹਾਂ ਜੀ, ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਹਾਂ ਜੀ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ।
ਹੂੰ।
ਇਹ ਕਹਿੰਦੀ ਸਾਡੀ ਪੁਲਿਸ ਵੀ ਆਪਦੀ ਹੈ ਤੇ ਸਰਕਾਰ ਵੀ ਆਪਦੀ ਹੈ, ਆਮ ਆਦਮੀ ਪਾਰਟੀ, ਜਿੱਥੋਂ ਤਾਈਂ ਸੋਥੋਂ ਭੱਜ ਹੁੰਦਾ ਤੁਸੀਂ ਭੱਜ ਲਓ, ਵੀ ਅਸੀਂ ਤੁਹਾਡੀ ਕੋਈ ਨਹੀਂ ਚੱਲਣ ਦੇਣੀ।
ਸਾਨੂੰ ਵੀ ਧਮਕੀਆਂ ਦਿੰਦੇ ਆ ਜੀ। ਕਿਤੇ ਵੀ ਬੀ ਡੀ ਪੀ ਓ ਆ ਜਾਂਦੇ ਜੀ, ਉਹ ਉਹਨਾਂ ਦੇ ਜਰਗੇ ਕਹਿ ਦਿੰਦੇ ਆ ਵੀ ਇਹ ਥਾਂ ਛੱਡੋ। ਇੱਥੇ ਹੀ ਸਾਰੇ ਵਰਤੀ ਜਾਂਦੇ ਜੀ, ਇਹ ਵੀ ਵਰਤੀ ਜਾਂਦੇ, ਨਾ ਤਾਂ ਗੜੇ ਇਹਨਾਂ ਦੇ ਨਾਂ, ਨਾ ਹੀ ਸਾਡੇ ਆ ਜੀ।
ਹੂੰ।
ਜਿਹੜੇ ਸਾਰੇ ਵਰਤੀ ਜਾਂਦੇ ਆ, ਜਾਂ ਤਾਂ ਉਹਨਾਂ ਦੇ ਵੀ ਵਿਹਲੇ ਕਰਾ ਦਿਓ ਅਤੇ ਜਾਂ ਅਸੀਂ ਵੀ ਚੱਕ ਲਾਂਗੇ। ਹਾਂਜੀ, ਪੰਚਾਇਤੀ ਥਾਂ ਜੀ।
ਠੀਕ ਹੈ।
ਸਾਡੇ ਤੇ ਸਾਰੇ ਅਫਸਰ ਆ ਕੇ ਚੜ੍ਹ ਜਾਂਦੇ ਜੀ ਵੀ ਇਹ ਵਿਹਲਾ ਕਰੋ ਜਾਂ ਕਾਗਜ਼ ਦਿਖਾਓ, ਐਂ ਨਾ ਇਹਨਾਂ ਦੇ ਵੀ ਹੈ ਨਹੀਂ ਜੀ ਕੋਈ।
ਹੂੰ।
ਜਿਹੜੇ
ਮਤਲਬ ਤੁਸੀਂ ਇਹਨੂੰ ਕਿੰਨੇ ਟਾਈਮ ਤੋਂ ਵਰਤਣ ਲੱਗੇ ਹੋ?
ਸਾਲ ਹੋ ਗਏ ਜੀ ਸਾਨੂੰ ਵਰਤਦੇ ਨੂੰ।
ਉਹ ਕਿੰਨੇ ਟਾਈਮ ਤੋਂ ਵਰਤਦੇ ਆ?
ਉਹ ਤਾਂ ਪਹਿਲਾਂ ਤੋਂ ਵਰਤਦੇ ਜੀ।
ਵੀਹ ਪੱਚੀ ਸਾਲ ਹੋ
ਟਾਈਮ ਕਿੰਨਾ ਹੋ ਗਿਆ ਉਹਨਾਂ ਨੂੰ?
ਵੀਹ ਪੱਚੀ ਸਾਲ ਹੋ ਗਏ ਜੀ ਉਹਨਾਂ ਨੂੰ ਵਰਤਦੇ ਨੂੰ।
ਅੱਛਾ, ਤੁਹਾਨੂੰ ਇੱਕ ਸਾਲ ਪਹਿਲਾਂ ਕਿਸੇ ਨੇ ਨਹੀਂ ਬੁਲਾਇਆ?
ਹਾਂਜੀ, ਪਹਿਲਾਂ ਨਹੀਂ ਬੁਲਾਇਆ ਜੀ।
ਠੀਕ ਹੈ।
ਇਹ ਜੀ ਇਕੱਠੇ ਹੋ ਜਾਂਦੇ ਜੀ ਦਸ ਪੰਦਰਾਂ ਘਰ ਜੀ, ਸਾਡੇ 'ਤੇ ਆ ਜਾਂਦੇ ਜੀ ਚੜ੍ਹ ਕੇ, ਸਾਨੂੰ ਰੋਹਬ ਮਾਰਦੇ ਜੀ ਆ ਕੇ।
ਹੂੰ। ਹੂੰ।
ਇਹ ਜੀ ਪੰਚਾਇਤੀ ਥਾਂ ਜੀ, ਇੱਥੇ ਸਾਰੇ ਵਰਤਦੇ ਆ ਜੀ।
ਹੂੰ।
ਇਹ ਵੀਹ ਪੱਚੀ ਸਾਲ ਤੋਂ ਵਰਤਦੇ, ਅਸੀਂ ਸਾਲ ਇੱਕ ਸਾਲ ਹੋ ਗਿਆ ਜੀ ਵਰਤਦੇ ਨੂੰ।
ਹੂੰ।
ਵੀ ਜਿਹੜੇ ਪਿੰਡ ਦੇ ਵਿੱਚ ਹੋਰ ਨਜਾਇਜ਼ ਆ, ਸਰਕਾਰੀ ਪ੍ਰਾਇਮਰੀ ਸਕੂਲ ਦੇ ਨਾਲ ਪਿਆ ਥਾਂ ਵਲਗਣ ਕੀਤਾ ਵੀ, ਸਾਡਾ ਕਿਹੜਾ ਕੋਈ ਵਲਗਣ ਕੀਤਾ ਵੀ ਇੱਥੇ।
ਹੂੰ। ਹੂੰ।
ਉਹਨਾਂ ਦੇ ਦਰਵਾਜ਼ੇ ਵੀ ਲਾਏ ਵੀ, ਕੰਧਾਂ ਕੱਢੀਆਂ ਵੀ, ਜਾਂ ਉਹ ਵੀ ਛਡਾਇਆ ਜਾਵੇ ਥਾਂ ਜੀ।
ਹੂੰ। ਹੂੰ।
ਅਤੇ ਜੇ ਇਹ ਵੀ ਛੱਡਣਗੇ ਇੱਥੋਂ ਥਾਂ, ਅਸੀਂ ਵੀ ਛੱਡਣ ਨੂੰ ਤਿਆਰ ਹਾਂ। ਗਰੀਬ ਪਰਿਵਾਰ ਤੋਂ ਆ ਜੀ, ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਆ ਜੀ, ਅਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ। ਇਹ ਕਹਿੰਦੇ ਸਾਡੀ ਪੁਲਿਸ ਵੀ ਆਪਦੀ ਆ ਅਤੇ ਸਰਕਾਰ ਵੀ ਆਪਦੀ ਆ, ਆਮ ਆਦਮੀ ਪਾਰਟੀ, ਜਿੱਥੋਂ ਤਾਈਂ ਤੁਹਾਥੋਂ ਭੱਜ ਹੁੰਦਾ ਤੁਸੀਂ ਭੱਜ ਲਓ, ਵੀ ਅਸੀਂ ਤੁਹਾਡੀ ਕੋਈ ਨਹੀਂ ਚੱਲਣ ਦੇਣੀ। ਸਾਨੂੰ ਵੀ ਧਮਕੀਆਂ ਦਿੰਦੇ ਆ ਜੀ। ਕਿਤੇ ਵੀ ਬੀ ਡੀ ਪੀ ਓ ਆ ਜਾਂਦੇ ਜੀ, ਉਹ ਉਹਨਾਂ ਦੇ ਜਰਗੇ ਕਹਿ ਦਿੰਦੇ ਆ ਵੀ ਇਹ ਥਾਂ ਛੱਡੋ। ਇੱਥੇ ਹੀ ਸਾਰੇ ਵਰਤੀ ਜਾਂਦੇ ਜੀ, ਇਹ ਵੀ ਵਰਤੀ ਜਾਂਦੇ, ਨਾ ਤਾਂ ਗੜੇ ਇਹਨਾਂ ਦੇ ਨਾਂ, ਨਾ ਹੀ ਸਾਡੇ ਆ ਜੀ। ਜਿਹੜੇ ਸਾਰੇ ਵਰਤੀ ਜਾਂਦੇ ਆ, ਜਾਂ ਤਾਂ ਉਹਨਾਂ ਦੇ ਵੀ ਵਿਹਲੇ ਕਰਾ ਦਿਓ ਅਤੇ ਜਾਂ ਅਸੀਂ ਵੀ ਚੱਕ ਲਾਂਗੇ।
ਹਾਂਜੀ।
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਮੂਹਰੇ ਜੋੜ ਕੇ ਬੇਨਤੀ ਹੈ ਜੀ, ਮੁੱਖ ਮੰਤਰੀ ਭਗਵੰਤ ਮਾਨ ਜੀ ਮੂਹਰੇ ਵੀ ਸਾਨੂੰ ਇਨਸਾਫ ਮਿਲੇ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜੀ। ਦੂਜੇ ਤੀਜੇ ਦਿਨ ਜੀ ਆ ਜਾਂਦੇ ਜੀ, ਸਾਡੀ ਰੋ ਰੋਟੀ ਦੁੱਭਰ ਕੀਤੀ ਪਈ ਹੈ ਜੀ ਇਹਨਾਂ ਨੇ। ਕਿਤੇ ਕਿਹੜੇ ਅਫਸਰਾਂ ਨੂੰ ਲੈ ਆਉਂਦੇ ਜੀ, ਕਿਤੇ ਕਿਹੜੇ ਨੂੰ ਲੈ ਆਉਂਦੇ ਜੀ। ਸਾਨੂੰ ਡਰਾ ਪਾਉਂਦੇ ਆ ਜੀ ਇਹ ਜੀ, ਸਾਨੂੰ ਵੀ ਆ ਕੇ ਬੋਲਦੇ ਜੀ, ਇਹਨਾਂ ਨੂੰ ਕੁਛ ਨਹੀਂ ਕਹਿੰਦੇ ਜੀ। ਅੱਜ ਤੋਂ ਬਾਅਦ ਹੀ ਸਾਡੇ ਘਰ ਦੇ ਵਿੱਚ ਮੇਰੇ ਬਾਪੂ ਜੀ ਨੂੰ, ਮੈਨੂੰ ਅਤੇ ਜਾਂ ਮੇਰੀ ਵਾਈਫ ਨੂੰ ਕੋਈ ਗੱਲਬਾਤ ਹੁੰਦੀ ਹੈ ਜੀ, ਇਹ ਜ਼ਿੰਮੇਵਾਰ ਹੈ ਜੀ ਬਲਵੰਤ ਸਿੰਘ, ਜਿੰਦਰ ਸਿੰਘ ਅਤੇ ਗੌਰੇ ਇਕਬਾਲ ਸਿੰਘ। ਸਾਡੇ ਜੀ ਗਰੀਬਾਂ 'ਤੇ ਬਹੁਤ ਧੱਕਾ ਹੋ ਰਿਹਾ ਜੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਗਏ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂ, ਉੱਚੀ।
ਵੀਰਪਾਲ ਕੌਰ ਜੀ।
ਵੀਰਪਾਲ ਜੀ, ਕੀ ਗੱਲ ਹੋਈ ਹੈ ਤੁਹਾਡੇ ਨਾਲ?
ਉਹ ਜੀ ਜਦੋਂ ਵੀ ਡੈਡੀ ਨਾਲ ਵੀ ਇਹ ਗੱਲ ਹੋਈ ਵੀ ਪਿੱਪਲ ਦਾ ਰੌਲਾ ਸੀਗਾ, ਅਤੇ ਜਦੋਂ ਵੀ ਮੈਂ ਛੁਡਾਉਣ ਗਈ ਅਤੇ ਵੀ ਉਹਨਾਂ ਨੇ ਵੀ ਜਿੰਦਰ ਨੇ ਅਤੇ ਮੇਰੇ ਵਾਲ ਪੱਟੇ ਜੀ, ਅਤੇ ਮੇਰੇ ਵਾਲ ਵੀ ਪੱਟੇ ਅਤੇ ਕੱਪੜੇ ਵੀ ਪਾੜਤੇ ਜੀ ਅਤੇ ਮਾਰੀਆਂ ਵੀ ਮੁੱਕੀਆਂ ਸਿਰ 'ਚ ਅਤੇ ਮਾਰ ਕੇ ਵੀ ਮਾਰਿਆ ਬਹੁਤ।
ਹੂੰ। ਹੂੰ। ਹੂੰ।
ਅਤੇ ਸਾਡੇ ਸਰਕਾਰੀ ਹਸਪਤਾਲ 'ਚ ਫਿਰ ਦਾਖਲ ਕਰਾਇਆ ਗਿਆ ਜੀ ਅਤੇ ਉਹ ਰਿਪੋਰਟਾਂ ਵੀ ਸਾਡੇ ਕੋਲ ਹੈਗੀਆਂ ਜੀ ਅਤੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੇ ਨਾਲ ਬਹੁ ਬਹੁਤ ਜੀ ਸਾਡੇ ਨਾਲ ਧੱਕਾ ਹੋ ਰਿਹਾ ਅਤੇ ਸਾਡੀ ਰੋਟੀ ਵੀ ਦੁੱਭਰ ਕੀਤੀ ਵੀ ਹੈ ਜੀ ਅਤੇ ਮੇਰਾ ਘਰ ਵਾਲਾ ਵੀ ਦਿਹਾੜੀ ਜੋਤੇ ਦਾ ਕੰਮ ਕਰਦਾ ਜੀ ਅਤੇ ਵੀ ਜੇ ਸਾਡੇ ਬਾਪੂ ਨੂੰ ਕੋਈ ਗੱਲਬਾਤ ਹੁੰਦੀ ਜਾਂ ਮੇਰੇ ਬੱਚਿਆਂ ਨੂੰ ਵੀ ਜੀ ਸੱਟਾਂ ਫੇਟਾਂ ਮਾਰੀਆਂ ਜੀ ਉਹਨਾਂ ਨੇ।
ਹੂੰ।
ਮੇਰੇ ਵਾਲ ਪੱਟੇ ਜੀ, ਮੇਰੇ ਕੱਪੜੇ ਪਾੜਤੇ ਜੀ ਅਤੇ ਮੇਰੇ ਸਿਰ 'ਚ ਮੁੱਕੀਆਂ ਮਾਰੀਆਂ ਜੀ ਅਤੇ ਉੱਦੇ ਦੀ ਜੀ ਮੇਰੀ ਧੌਣ ਬਹੁਤ ਦਰਦ ਕਰ ਰਹੀ ਹੈ ਜੀ।
ਹੂੰ। ਹੂੰ। ਹੂੰ।
ਹਾਂਜੀ ਹਾਂ ਜੀ, ਅਸੀਂ ਤਾਂ ਦਿਖਾਇਆ ਵੀ ਨਹੀਂ ਗਿਆ ਜੀ ਸਾਤੋਂ, ਅਸੀਂ ਕੰਮ 'ਚ ਹੀ ਭੱਜੇ ਫਿਰਦੇ ਹਾਂ ਜੀ।
ਹੂੰ। ਹੂੰ। ਤੇ ਇਨਸਾਫ ਦੀ ਕੀ ਮੰਗ ਕਰਦੇ ਹੋ?
ਵੀ ਸਾਨੂੰ ਜੀ ਇਨਸਾਫ ਦਿਵਾਇਆ ਜਾਵੇ ਜੀ।
ਹੂੰ।
ਇਹਦਾ ਵਾਲਾ ਜੀ ਬਾਹਰ ਅੰਦਰ ਕੰਮ ਧੰਦੇ ਜਾਂਦਾ। ਅੱਜ ਤੋਂ ਜੀ ਇਹ ਜ਼ਿੰਮੇਵਾਰ ਆ ਜੀ, ਕੋਈ ਗੱਲਬਾਤ ਹੋ ਗਈ ਜਾਂ ਸਾਡੇ ਬਾਪੂ ਨੂੰ ਜਾਂ ਮੇਰੇ ਬੱਚਿਆਂ ਨੂੰ ਜੀ। ਇਹ ਤਿੰਨੇ ਬੰਦੇ ਦੋ ਢਾਈ ਮਹੀਨਿਆਂ ਤੋਂ ਵਿਲਕਦੇ ਫਿਰਦੇ, ਸਾਡੀ ਕੋਈ ਸੁਣਵਾਈ ਨਹੀਂ ਕਰਦਾ, ਨਾ ਕੋਈ ਪੁਲਿਸ ਸੁਣਵਾਈ ਕਰਦੀ ਹੈ ਅਤੇ ਨਾ ਕੋਈ ਹੋਰ ਕਰ ਰਿਹਾ ਜੀ ਸੁਣਵਾਈ। ਇਹ ਜੀ ਪੰਚਾਇਤੀ ਥਾਂ ਗਾ, ਸਾਡੇ ਇਕੱਲਿਆਂ ਨੂੰ ਹੱਬ ਦੱਬ ਕੀਤੀ ਜਾ ਰਹੀ ਹੈ ਵੀ ਸਾਰੀ ਲੋਕ ਹੀ ਵਰਤੀ ਜਾਂਦੇ ਆ, ਵੀ ਜਿੱਥੇ ਇਹ ਛੱਡਣਗੇ ਉੱਥੇ ਵੀ ਅਸੀਂ ਵੀ ਛੱਡ ਦਾਂਗੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਉਹਨੂੰ ਰੋਕਿਆ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਆ ਜੀ।
ਅੱਛਾ, ਕੀ ਗੱਲ ਹੋਈ ਸੀ ਤੁਹਾਡੇ ਨਾਲ ਜੀ?
ਅਸੀਂ ਜੀ ਖੇਤੋਂ ਆਏ ਸੀ ਤੇ ਖੇਤੋਂ ਮੈਂ ਫੋਨ ਵੀ ਕੀਤਾ ਸੀ ਇਹਨਾਂ ਨੂੰ ਵੀ ਦੂਜਾ ਤੁਸੀਂ ਵੀ ਆਹ ਕਿਹੜਾ ਪਿੱਪਲ ਆ, ਆਪਾਂ ਵੜ ਦਈਏ, ਤੁਹਾਨੂੰ ਅੱਗੇ ਵੀ ਦੋ ਤਿੰਨ ਵਾਰੀ ਝੋਨੇ ਮੌਕੇ ਆਖਿਆ ਸੀ ਤੇ ਇਹਨਾਂ ਨੇ ਇਹ ਗੱਲ ਵੱਢੀ ਨਹੀਂ, ਇਹ ਗ- ਗੱਲ ਮੰਨੀ ਨਹੀਂ ਇਹਨਾਂ ਨੇ।
ਹੂੰ।
ਕਦੋਂ ਮੈਂ ਖੇਤੋਂ ਤੁਰਿਆ ਤੇ ਛੇ ਵਜੇ ਦਾ ਟਾਈਮ ਸੀ, ਕਦੋਂ ਇਹਨਾਂ ਨੇ ਮੈਨੂੰ ਉੱਥੇ ਇੱਕ ਮੈਂ ਆਖਿਆ ਚਾਚਾ ਯਾਰ ਦੂਜਾ ਆਪਾਂ ਪਿੱਪਲ ਵੱਢ ਲਈਏ, ਤੇ ਇਹਨਾਂ ਨੇ ਉਹ ਕਹਿੰਦਾ ਵੀ ਇਹ ਗੱਲ ਤਾਂ ਮੰਨੀ ਨਹੀਂ ਉਹਨੇ, ਤੇ ਮੈਨੂੰ ਗਾਲੀ ਕੱਢ ਕੇ ਕਹਿੰਦਾ ਕਹਿੰਦਾ ਤੂੰ ਦੂਜਾ ਉਹ ਭੈਣੀ ਹੁਣ ਨੂੰ ਥਾਂ ਨੱਪਿਆ ਹੈਂ, ਮੈਨੂੰ ਗਲਮੋਂ ਫੜ ਕੇ ਤੇ ਸੱਟ ਲਿਆ ਥੱਲੇ। ਉਦੋਂ ਬਾਅਦ ਮੇਰਾ ਪੁੱਤ ਮੈਨੂੰ ਛਡਾਉਣ ਆਇਆ ਤੇ ਉਦੋਂ ਬਾਅਦ ਦੂਜਾ ਮੇਰੀ ਰੌਂ ਵੀ ਆਈ, ਇਹਨਾਂ ਨੇ ਲੀੜੇ ਕੱਪੜੇ ਉਹਨਾਂ ਦੇ ਪਾੜਤੇ ਜੀ। ਮੁੜ ਕੇ ਸਾਨੂੰ ਛੁਡਾ ਛੁਡੂ ਦਿੱਤਾ ਬੰਦਿਆਂ ਨੇ ਤੇ ਬਸ ਜੀ ਦੂਜਾ ਇੱਥੋਂ ਗੱਲ ਵੱਧਦੀ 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 ਗਈ। ਇਹ ਜਾਂ ਤਾਂ ਫਿਰ ਸਾਰਿਆਂ ਤੋਂ ਛੁਡਾਇਆ ਜਾਵੇ, ਇਹਨਾਂ ਤੋਂ ਵੀ ਅਸੀਂ ਵੀ ਛੱਡਣ ਨੂੰ ਤਿਆਰ ਹਾਂ। ਤੇ ਪਾਰਕ ਦੀ ਗੱਲ ਆ, ਪਾਰਕ ਦੂਜਾ ਤੁਸੀਂ ਜੀ ਆਪ ਅਸੀਂ ਆਪ ਵੀ ਨਾਲ ਲੱਗਾਂਗੇ ਜੀ, ਪਰ ਇਹ ਨਹੀਂ ਗੱਲ ਵੀ ਦੂਜਾ ਤੁਸੀਂ ਇਹ ਇਹ ਰੂੜੀਆਂ ਲਾਈ ਜਾਣ ਸਾਡੇ ਬਾਰਾਂ ਦੇ ਮੂਹਰੇ, ਇਹ ਵੀ ਥੋਥੋਂ ਸਾਥੋਂ ਕੱਲਿਆਂ ਤੋਂ ਛੁਡਾਉਂਦੇ ਆ।